ਕਾਲਾ ਪ੍ਰਧਾਨ ਜਿੰਦਾਬਾਦ। ਸ੍ਰੀ ਮੋਹਨ ਲਾਲ ਭਗਤ
ਜਿੰਦਾਬਾਦ। ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਮ ਆਦਮੀ ਪਾਰਟੀ ਜਿੰਦਾਬਾਦ। ਮੋਹਨ ਲਾਲ ਭਗਤ ਜਿੰਦਾਬਾਦ। ਕਾਲਾ ਜਿੰਦਾਬਾਦ।
ਕਿਹਾ ਤੇ ਅੱਜ ਕੰਮ ਹੋ ਗਿਆ।
ਕਾਲੇ ਭਾਜੀ ਨੂੰ ਅਸੀਂ ਕੱਲ ਕਿਹਾ ਤੇ ਅੱਜ ਉਹਨਾਂ ਨੇ ਸਾਡਾ ਕੰਮ ਕਰਤਾ। ਬਹੁਤ ਬਹੁਤ ਧੰਨਵਾਦ ਕਰਦੇ ਆ। ਕਾਲਾ ਪ੍ਰਧਾਨ ਜਿੰਦਾਬਾਦ। ਕਾਲਾ ਪ੍ਰਧਾਨ ਜਿੰਦਾਬਾਦ। ਕਾਲਾ ਭਾਜੀ ਜਿੰਦਾਬਾਦ।
ਇਹ ਮੈਂ ਆਮ ਆਦਮੀ ਪਾਰਟੀ ਵੱਲੋਂ ਬਲਵਿੰਦਰ ਸਿੰਘ ਕਾਲਾ, ਵਾਰਡ ਨੰਬਰ 12 ਦਾ ਇੰਚਾਰਜ ਹਾਂ ਜੀ। ਮੈਂ ਇੱਥੋਂ ਇਲੈਕਸ਼ਨ ਲੜੀ ਸੀ। ਚਲੋ ਵੱਖਰੀ ਗੱਲ ਹੈ, ਮੈਂ ਜਿੱਤਿਆ ਨਹੀਂ ਹੈ, ਪਰ ਫਿਰ ਵੀ ਇਹਨਾਂ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਬੜਾ ਮਾਣ ਬਖਸ਼ਿਆ ਤੇ ਮੇਰੀ ਇਹ ਡਿਊਟੀ, ਮੇਰਾ ਫਰਜ਼ ਬਣਦਾ ਵਾ ਕਿ ਮੈਂ ਇਹਨਾਂ ਲੋਕਾਂ ਨੂੰ ਹਰ ਮੇਰੇ ਭੈਣ ਭਰਾ ਵਾ, ਮਤਲਬ ਮੇਰਾ ਘਰ ਵੀ ਇਸੇ ਗਲੀ 'ਚ ਹੈ, ਨਾਲ ਦੀ ਗਲੀ 'ਚ ਘਰ ਹੈ ਮੇਰਾ, ਤੇ ਮੇਰਾ ਫਰਜ਼ ਬਣਦਾ ਜੇ ਕੋਈ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ ਤੇ ਮੈਂ ਉਹਨਾਂ ਦਾ ਤੁਰੰਤ ਹੱਲ ਕਰਾਂ। ਮੈਨੂੰ ਪਤਾ ਲੱਗਾ ਸੀ ਥੋੜੇ ਦਿਨ ਤੋਂ ਤੁਸੀਂ ਵੀਡੀਓ ਵਾਇਰਲ ਕੀਤੀ, ਬੜੀ ਤੰਗੀ ਸੀ। ਤੁਰੰਤ ਮੈਂ ਆਪਣੇ ਚੇਅਰਮੈਨ ਸਾਹਿਬ ਸਰਦਾਰ ਕਰਮਜੀਤ ਸਿੰਘ ਰਿੰਟੂ, ਜਿਹੜੇ ਨਾਰਥ ਹਲਕੇ ਦੇ ਇੰਚਾਰਜ ਆ, ਸੀਨੀਅਰ ਡਿਪਟੀ ਮੇਅਰ ਪ੍ਰਿੰਕਾ ਮੈਡਮ ਜੀ, ਉਹਨਾਂ ਨਾਲ ਮੈਂ ਗੱਲ ਕੀਤੀ। ਉਹਨਾਂ ਮੈਨੂੰ ਕਿਹਾ ਵੀ ਜਾ ਕੇ ਕੰਮ ਕਰਾਓ ਤੇ ਆਪਣੇ ਕੋਲੋਂ ਪੈਸੇ ਖਰਚ ਕੇ, ਇਹਨਾਂ ਕੋਲ ਬੰਦਾ ਕੋਈ ਪੈਸਾ ਨਹੀਂ ਲਿਆ ਆਪਾਂ, ਪ੍ਰਾਈਵੇਟ ਬੰਦੇ ਲਾ ਕੇ। ਪ੍ਰਾਈਵੇਟ ਬੰਦੇ ਲਾਉਣ ਦਾ ਕਾਰਨ ਇਹ ਵੀ ਅੱਜ ਸ਼ਨੀਵਾਰ ਐਤਵਾਰ 2 ਦਿਨ ਛੁੱਟੀ ਸੀ, ਉਹ ਸੀਵਰੇਜ ਵਾਲੇ ਨਹੀਂ ਹੁੰਦੇ, ਉਹ ਕਹਿੰਦੇ ਸੀ ਵੀ ਤੇ ਸੋਮਵਾਰ ਆਵਾਂਗੇ, ਪਰ ਇਹ ਜ਼ਿਆਦਾ ਮੁਸ਼ਕਲ ਸੀ, ਉਹ ਜਦੋਂ ਲਗਾਤਾਰ ਵੱਧਦੀ ਜਾ ਰਹੀ, ਵੱਧਦੀ ਜਾ ਰਹੀ। ਫਿਰ ਆਪਾਂ ਨੂੰ ਇਹਨਾਂ ਬੰਦਿਆਂ ਨੇ, ਪ੍ਰਾਈਵੇਟ ਬੰਦਿਆਂ ਨੇ ਯਤਨ ਕਰਕੇ ਇਹਨਾਂ ਦਾ ਮਤਲਬ ਆਪਣੇ ਕੋਲੋਂ ਪੈਸੇ ਦੇ ਕੇ ਕਢਵਾਤਾ।
ਹੋਰ ਵੀ ਇਲਾਕੇ ਦੇ
ਹਾਂ, ਜਿੱਥੇ ਜਿੱਥੇ ਕੋਈ ਮੁਸ਼ਕਿਲ ਹੁੰਦੀ ਹੈ, ਜਿਹੜਾ ਜਿਹੜਾ ਮੇਰੇ ਤੇ ਅਪਰੋਚ ਕਰੂਗਾ, ਮੈਂ ਜ਼ਰੂਰ ਕਰੂੰਗਾ।
ਇੱਕ ਪਹਿਲੇ ਤੁਸੀਂ ਇਸ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਆਪਣੇ ਕੋਲੋਂ ਪੈਸੇ ਲਾ ਕੇ ਇਸ ਇਲਾਕੇ ਦੀ ਸਾਰ ਲਿੱਤੀ, ਜਿਹੜੇ ਜਿਹੜੇ ਹੋਰ ਵੀ ਬਾਕੀ ਵੀ ਨੁਮਾਇੰਦੇ, ਉਹਨਾਂ ਨੇ ਅੱਜ ਤੱਕ ਕਦੀ ਇਸ ਤਰ੍ਹਾਂ ਦੀ ਸਾਰ ਨਹੀਂ।
ਚਲੋ ਜੀ, ਇਹ ਤੇ ਆਪਣੇ ਦਿਲ 'ਚ ਛੱਡਦਾ ਵਾ, ਲੋਕਾਂ ਪ੍ਰਤੀ ਪਿਆਰ ਹੈ। ਮੇਰੇ ਦਿਲ 'ਚ ਹੈਗਾ ਸੀ ਕਿ ਮੇਰੇ ਲੋਕਾਂ ਨੂੰ ਪ੍ਰੋਬਲਮ ਹੈ ਤੇ ਲੋਕ ਗਰੀਬ ਆ, ਮੈਂ ਵੀ ਗਰੀਬ ਆ। ਮੈਂ ਇਕੱਲੇ ਮੈਂ ਕੰਟਰੀਬਿਊਸ਼ਨ ਕਰਕੇ ਚਲੋ ਆਪਣੇ ਸੱਜਣ ਮਿੱਤਰ ਜਿਹੜੇ ਮੇਰੇ ਭਾਈਚਾਰਾ ਵਾ ਜਾਂ ਜਿਹੜੇ ਮੇਰੇ ਨਾਲ ਖਲੋਂਦੇ, ਮੇਰੇ ਨਾਲ ਚੱਲਦੇ, ਉਹਨਾਂ ਨੂੰ ਮੈਂ ਕਿਹਾ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਆਪਾਂ ਇਹਨਾਂ ਗਰੀਬਾਂ ਕੋਲ ਨਹੀਂ ਲੈਣੇ, ਇਹ ਤੇ ਆਪਣਾ ਰੋਟੀ ਦਾ ਮਸਾਂ ਜੁਗਾੜ ਕਰਨ ਡੇ ਆ ਤੇ ਇਹ ਕੰਮ ਸਰਕਾਰ ਦਾ ਵਾ ਜਾਂ ਸਾਡੇ ਵਰਗੇ ਜਿਹੜੇ ਜ਼ਿੰਮੇਵਾਰ ਲੋਕ ਆ ਉਹਨਾਂ ਦਾ ਕੰਮ ਹੈ। ਚਲੋ ਨਾਰੇ ਲੋਕੀ ਜਜ਼ਬਾਤੀ ਹੁੰਦੇ ਆ, ਹੁੰਦੇ ਕਿ ਲੋਕ ਕਿਸੇ ਨੂੰ ਕੋਈ ਰੋਕ ਨਹੀਂ ਸਕਦਾ। ਜਿਸ ਤਰ੍ਹਾਂ ਕਿਸੇ ਨੂੰ ਕੋਈ ਮੁਸ਼ਕਿਲ ਹੈ, ਉਸ ਹਿਸਾਬ ਨਾਲ ਨੇ ਗੱਲ ਕਰਨੀ ਆ। ਕੋਈ ਗੱਲ ਨਹੀਂ, ਆਪਣੇ ਭੈਣ ਭਰਾ ਨਾਰੇ, ਕੋਈ ਗੱਲ ਨਹੀਂ। ਹੁਣ ਜੇ ਮੁਰਦਾਬਾਦ ਦੇ ਲਾਏ ਤੇ ਜਿੰਦਾਬਾਦ ਦੇ ਵੀ ਤੇ ਇਹਨਾਂ ਨੇ ਲਾਉਣੇ, ਉਹ ਬਾਹਰੋਂ ਆਣ ਕੇ ਥੋੜੀ ਕਿਸੇ ਨੇ ਲਾਉਣੇ। ਪੂਰੇ ਅੱਜ ਗਾਰ ਕਢਾ ਦਿੱਤੀ ਗਈ ਹੈ, ਪੂਰਾ ਮਤਲਬ ਸਾਫ ਸਫਾਈ ਕਰ ਦਿੱਤੀ ਗਈ। ਗਾਂਹ ਵੀ ਕੋਈ ਮੁਸ਼ਕਿਲ ਆਏਗੀ, ਮੈਂ ਹਾਜ਼ਰ ਹਾਂ 24 ਘੰਟੇ।
ਆਪਣਾ ਨੰਬਰ?
94175 67234। ਜਿਹਨੂੰ ਜਿਹਨੂੰ ਵੀ ਕੋਈ ਮੁਸ਼ਕਿਲ ਹੁੰਦੀ, ਮੈਨੂੰ ਫੋਨ ਕਰੇ, ਅੱਧੀ ਰਾਤ ਨੂੰ ਮੈਂ ਹਾਜ਼ਰ।
ਮਤਲਬ ਕੀ ਨਾਮ ਤੇ ਕਿਹੜਾ ਇਲਾਕਾ, ਕੀ ਮੁਸ਼ਕਲ ਆ ਰਹੀ ਜਿਹੜੀ ਅੱਜ ਇਹਨਾਂ ਦਾ ਵੱਲੋਂ ਬਲਵਿੰਦਰ
ਸਾਡੇ ਇੱਥੇ ਪਾਣੀ ਬਹੁਤ ਖਲੋਤਾ ਸੀ। ਧੰਨਵਾਦ ਕਾਲੇ ਭਾਜੀ ਦਾ, ਸਾਡੇ ਪੁੱਤ ਦਾ, ਜਿਹਨੇ ਸਫਾਈ ਕਰਾਈ ਹੈ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ?
ਬਹੁਤ ਜ਼ਿਆਦਾ ਹੀ, ਸਾਡੇ ਬੱਚੇ ਵੀ ਬਿਮਾਰ ਹੋ ਗਏ।
ਅੱਜ ਪੂਰੀ ਗਲੀ ਦੀ ਸਾਰੀ ਸਾਫ਼ ਸਫਾਈ ਕਰਾਈ ਗਈ, ਗਾਰਾਂ ਵਗੈਰਾ ਕਢਵਾਈ।
ਅੱਜ ਸਫਾਈ ਹੋ ਗਈ, ਸਾਰੀ ਸਫਾਈ ਹੋ ਗਈ।
ਕੀ ਨਾਮ ਜੀ, ਕਿਹੜਾ ਇਲਾਕਾ, ਕੀ ਮੁਸ਼ਕਲ ਆ ਰਹੀ ਜਿਹੜੀ ਬਲਵਿੰਦਰ ਸਿੰਘ
ਵੇਖੋ ਜੀ, ਮੇਰਾ ਨਾਮ ਸੋਮਰਾਜ, ਤੁੰਗਵਾਲ ਦੇ ਰਹਿਣ ਵਾਲੇ ਹਾਂ ਅਸੀਂ। ਚਲੋ ਸਾਨੂੰ ਕਾਫੀ ਮੁਸ਼ਕਲ ਆਈ ਆ, ਸਮੱਸਿਆ ਵੀ ਆਈ ਆ, ਤੇ ਚਲੋ ਇਹਨਾਂ ਦਾ ਭਾਜੀ ਹੁਣਾਂ ਦਾ ਵੀ ਨਾਲ ਨਾਲ ਪਹਿਲੇ ਨੰਬਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਡੀ ਆਵਾਜ਼ ਨੂੰ ਉੱਥੋਂ ਤੱਕ ਪਹੁੰਚਾਇਆ ਵਾ। ਇਹ ਇੱਥੋਂ ਤੱਕ ਨਹੀਂ ਗਾ, ਤੁੰਗਾ ਤੱਕ ਨਹੀਂ, ਬਾਕੀ ਤੁਸੀਂ ਹੋਰ ਨੂੰ ਵੀ ਮਤਲਬ ਦੂਰ ਤੱਕ ਦਿੱਲੀ ਤੱਕ ਸਾਡੀ ਆਵਾਜ਼ ਨੂੰ ਪਹੁੰਚਾਇਆ ਵਾ। ਧੰਨਵਾਦ। ਮੈਂ ਇਹਨਾਂ ਭਾਜੀ ਹੁਣਾਂ ਦਾ ਨਾਂ ਤਾਂ ਮੈਂ ਜਾਣਦਾ ਨਹੀਂ, ਵੈਸੇ ਮੈਂ ਤੁਹਾਡਾ ਦੋਵਾਂ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਤੁਸੀਂ ਸਾਡੀ ਜਦੋਂ ਵੀ ਸਾਡੀ ਆਵਾਜ਼ ਨੂੰ ਸੁਣ ਕੇ ਤੇ ਸਾਡੀ ਮਜਬੂਰੀ ਵੇਖ ਕੇ ਤੇ ਤੁਸੀਂ ਉਹ ਦੂਸਰੇ ਕੰਨਾਂ ਤੱਕ ਆਵਾਜ਼ ਪਹੁੰਚਾਈ ਹੈ।
ਤੁਹਾਡਾ ਕੀ ਹੋਰ ਕੀ ਮੁਸ਼ਕਲਾਂ ਤੁਹਾਡੀ?
ਤੇ ਮੁਸ਼ਕਲ ਇਹੋ ਹੀ ਵੀ ਜਿਹੜੀ ਪਾਣੀ ਦੀ ਮੁਸ਼ਕਲ ਸੀ ਪਹਿਲੇ ਇੱਕ ਨੰਬਰ ਤੇ ਭਾਜੀ ਉਹਨਾਂ ਦਾ ਮੈਂ ਇਹਨਾਂ ਇਹ ਗੁੱਸੇ ਨੂੰ ਆ ਕੇ ਵੀ ਆ ਵੀ ਜਿਹੜਾ ਇਹਨਾਂ ਨੇ ਆਪਾਂ ਹੀ ਉੱਥੇ ਇਹੋ ਇਸੇ ਕੰਮ ਵਾਸਤੇ ਹੀ ਅਸੀਂ ਉੱਥੇ ਇਹਨਾਂ ਨੂੰ ਮਗਰ ਕੀਤਾ ਸੀ ਇਹਨਾਂ ਨੇ। ਮਗਰ ਅਸੀਂ ਇਹਨਾਂ ਨੂੰ ਮਗਰ ਇਹ ਸਾਡੇ ਭਰਾ ਨੇ ਛੋਟੇ, ਕੋਈ ਇਹ ਸਾਡੇ ਕੋਲ ਦੁਸ਼ਮਣ ਨਹੀਂ ਗੇ। ਅੱਜ ਤੱਕ ਚਲੋ ਭਾਵੇਂ ਬੋਲਦੇ ਚਾਹੇ ਨਹੀਂ ਬੋਲਦੇ, ਪਰ ਕਦੀ ਇਹਨਾਂ ਵਿਰੋਧ ਨਹੀਂ, ਪਰ ਕਿਸੇ ਜਿੱਦਾਂ ਵੀ ਤੁਹਾਨੂੰ ਪਤਾ ਵੀ ਪ੍ਰਧਾਨ ਕੋ ਵੀ ਇੱਕ
ਗਲਤਫਹਿਮੀ ਲਾ ਲਓ, ਗਲਤਫਹਿਮੀ ਦਾ ਸ਼ਿਕਾਰ ਕੋਈ ਹੋ ਗਿਆ।
ਹੋਇਆ ਵਾ ਤੇ ਇਹਨਾਂ ਸਾਡੇ ਤੇ ਇੱਕ ਤੇ ਬੜਾ ਵੱਡਾ ਇੱਕ ਤੇ ਸਾਡੇ ਤੇ ਇਹਨਾਂ ਕੀਤਾ ਵਾ ਕੰਮ, ਉਹ ਗੱਲ ਤਾਂ ਸਾਡੀ ਨਾਰਾਜ਼ਗੀ ਆ, ਪਰ ਨਾਰਾਜ਼ਗੀ ਵੀ ਕੋਈ ਨਹੀਂ, ਪਰ ਇਹਨਾਂ ਇਹੀ ਕਿ ਸਾਡੇ ਕੋਈ ਦੋਸ਼ ਨਹੀਂ, ਇਹਨਾਂ ਸਾਡੇ ਦੋਸ਼ ਲਾ ਕੇ ਤੇ ਸਾਡੇ ਤੇ ਇਹਨਾਂ ਪੁੱਛੋ ਇਹਨਾਂ ਕੀਤਾ ਕੰਮ। ਅੱਛਾ ਚਲੋ ਉਹ ਹੀ ਗੱਲ ਛੱਡੋ, ਪਰ ਜਿਹੜਾ ਹੁਣ ਇਹਨਾਂ ਇਹ ਕੰਮ ਕੀਤਾ ਨਾ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਵਾਸਤੇ ਪ੍ਰਮਾਤਮਾ ਅੱਗੇ ਦੁਆ ਕਰਦੇ ਵੀ ਰੱਬ ਇਹਨਾਂ ਨੂੰ ਹੋਰ ਉੱਚੀ ਪਦਵੀ ਤੱਕ ਪਹੁੰਚਾਵੇ,
ਬਹੁਤ ਬਹੁਤ ਮੇਰੇ ਕਾਲੇ ਭਾਈ ਦਾ ਧੰਨਵਾਦ, ਜਿਨ੍ਹਾਂ ਨੇ ਮੇਰੇ ਵੱਡੇ ਵੀਰ ਨੇ ਅੱਗੇ ਪੱਧਰ ਤੇ ਖਲੋ ਕੇ ਕੰਮ ਕੀਤਾ।
ਭਾਜੀ,
ਤੱਕ ਪਹੁੰਚਾਵਾਂਗੇ, ਪਰ ਮਸਲਾ ਹੱਲ ਹੋ ਗਿਆ ਹੁਣ ਸਾਨੂੰ ਅੱਗੇ।
ਕੀ ਕੀ ਸਮਝਦੇ ਅੱਜ ਛੁੱਟੀ ਵਾਲੇ ਦਿਨ ਵੀ ਇਹਨਾਂ ਨੇ ਆਪਣੇ ਕੋਲੋਂ ਪੈਸੇ ਲਾ ਕੇ ਕੰਮ
ਛੁੱਟੀ ਵਾਲੇ ਦਿਨ ਵੀ ਚਲੋ ਇਹਨਾਂ ਆਪਣਾ ਕੰਮ ਕੀਤਾ ਵਾ, ਮਗਰ ਸਾਡੀ ਸਮੱਸਿਆ ਨੂੰ ਹੱਲ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਭਾਜੀ ਤੁਸੀਂ ਸਾਡਾ ਮਸਲਾ ਹੱਲ ਕਰੋ ਵੀ ਇਹ ਜਿਹੜਾ ਜਿਹੜਾ ਕਚਹਿਰੀ ਦਾ ਕੰਮ ਹੈ ਨਾ, ਇਹ ਸਾਡਾ ਬੰਦ ਕਰੋ। ਫਿਰ ਇਹ ਗੱਲ ਵਾ ਕਿ ਡਬਲ ਪੱਦਾ ਹੀ ਤੁਹਾਡੇ ਘਰ ਦੀ ਹੈ।
ਜੀ, ਕੀ ਨਾਮ ਤੇ ਕਿਹੜਾ ਇਲਾਕਾ, ਕੀ ਮੁਸ਼ਕਲ ਬੀਤੇ ਦਿਨ ਤੇ ਵੇਖਿਆ ਬਹੁਤ ਮੁਸ਼ਕਲ ਸੀ। ਬਲਵਿੰਦਰ ਸਿੰਘ ਜੀ ਕਾਲਾ ਵੱਲੋਂ ਜੀ ਆ ਕੇ ਤੁਰੰਤ ਐਕਸ਼ਨ ਦੇ ਵਿੱਚ ਆ ਕੇ ਸਾਰਾ ਕੰਮ ਹੋਇਆ।
ਮੇਰਾ ਨਾਮ ਸੁਖਰਾਜ ਆ, ਗਲੀ ਨੰਬਰ 5 ਦਾ ਰਹਿਣ ਵਾਲਾ ਹਾਂ ਤੇ ਸਾਨੂੰ ਇੱਥੇ ਬਹੁਤ ਸਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਪਾਣੀ ਬਹੁਤ ਜ਼ਿਆਦਾ, ਗੰਦਗੀ ਬੜੀ ਸੀ। ਅਸੀਂ ਕਾਲੇ ਪ੍ਰਧਾਨ ਭਾਜੀ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣੇ ਕੋਲੋਂ ਪੈਸੇ ਲਾ ਕੇ ਅੱਜ ਛੁੱਟੀ ਵਾਲੇ ਦਿਨ ਸਾਡਾ ਕੰਮ ਕਰਵਾਇਆ। ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਕਿੰਨੀ ਕੁ ਮੁਸ਼ਕਲ 'ਚ ਰਹਿਣਾ ਤੇ ਪਈ ਜੋ ਹਾਲਾਤ ਸੀ?
ਬਹੁਤ ਜ਼ਿਆਦਾ ਮੁਸ਼ਕਲ ਜੀ, ਛੋਟੇ ਛੋਟੇ ਬੱਚੇ ਬਿਮਾਰ ਹੋ ਰਹੇ ਸੀ।
ਅੱਜ ਪੂਰੀ ਗਲੀ 'ਚ ਜਿਹੜੀ ਸਾਫ਼ ਸਫਾਈ ਕਰਵਾਈ ਗਈ ਹੈ ਜੀ?
ਹਾਂਜੀ, ਕਰਵਾਈ ਗਈ ਜੀ।
ਹੁਣ ਕੋਈ ਮੁਸ਼ਕਲ ਤਾਂ ਨਹੀਂ ਹੈਗੀ ਭਾਜੀ, ਕੀ ਨਾਮ ਜੀ?
ਹੁਣ ਤੇ ਕੋਈ ਮੁਸ਼ਕਲ ਨਹੀਂ।
ਮੇਰਾ ਨਾਮ ਭਾਜੀ ਅਜੇ ਹੈਗਾ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਅਸੀਂ ਭਾਜੀ ਤੁੰਗਬਾਲਾ 5 ਨੰਬਰ ਗਲੀ 'ਚ।
ਹਾਂਜੀ, ਕੀ ਮੁਸ਼ਕਲ ਆ ਰਹੀ ਤੇ ਕੀ ਮੁਸ਼ਕਲ ਦਾ ਹੱਲ ਨਿਕਲਿਆ?
ਭਾਜੀ ਬਹੁਤ ਜ਼ਿਆਦਾ ਮੁਸ਼ਕਲ ਹੀ, ਤੁਸੀਂ ਆਪ ਹੀ ਵੀਡੀਓ ਬਣਾਏ ਗਏ, ਚਲੋ ਤੁਸੀਂ ਵੀਡੀਓ ਭਾਈ ਤੁਹਾਨੂੰ ਸੱਦਿਆ ਸੀ ਜੇ। ਚਲੋ ਜੀ ਕੱਲ ਸਾਡੇ ਚਾਚਾ ਜੀ ਲੱਗਦੇ ਆਏ, ਪਹਿਲੋਂ ਆ ਕੇ ਨਾ ਵੇਖਿਆ ਵੀ ਬਹੁਤ ਜ਼ਿਆਦਾ ਇੱਥੋਂ ਤੱਕ ਪਾਣੀ ਭਰਿਆ ਸੀ। ਅੰਨਾ ਆ ਕੇ ਪਹਿਲੋਂ ਸਾਨੂੰ ਕਹਿੰਦੇ ਵੀ ਚਲੋ ਅੱਜ ਸਰਕਾਰੀ ਛੁੱਟੀ ਆ, ਵੀ ਲੇਬਰ ਤੇ ਆ ਨਹੀਂ ਸਕਦੀ। ਕਹਿੰਦੇ ਵੀ ਅਸੀਂ ਇਦਾਂ ਕਰਦੇ ਆ, ਪ੍ਰਾਈਵੇਟ ਬੰਦੇ ਲਾਉਂਦੇ। ਚਲੋ ਕੱਲ ਬੰਦੇ ਮਿਲੇ ਨਹੀਂ, ਅੱਜ ਇਹਨਾਂ ਨੇ ਮੇਰੇ ਹਿਸਾਬ ਨਾਲ 10 ਕੁ ਵਜੇ ਬੰਦੇ ਲਾ ਕੇ ਤੇ ਹੁਣ ਆਪ ਹੀ ਤੁਸੀਂ ਵੇਖ ਲਓ ਵੀ ਕੀ ਹੱਲ ਹੋਇਆ। ਇਹ ਹੁੰਦਾ ਕੰਮ ਕਰਵਾਉਣਾ।
ਖਲੋਣ, ਅਗਲੀ ਵਾਰੀ ਖਲੋਣ, ਅਸੀਂ ਆਪ ਕਹਿੰਦੇ ਅਸੀਂ ਆਪ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਵਾਂਗੇ। ਹੋਰ ਮੁਸ਼ਕਲਾਂ ਨੇ ਇੱਕੋ ਇੱਕੋ ਰਿਕਵੈਸਟ ਹੈ ਜੀ, ਇਹ ਦੁਬਾਰਾ ਇੱਕ ਸੀਵਰ ਦੁਬਾਰਾ ਕਰਾ ਦੇਣਾ, ਇੱਕ ਪਾਣੀ ਵਾਲੀਆਂ ਪਾਈਪਾਂ, ਬਹੁਤ ਸਮੈਲ ਆਉਂਦੀ ਪਾਣੀ ਚੋਂ ਜੀ।
ਲਾਗੇ ਖਲੋਤੇ ਦੱਸ ਦਿਓ ਇਹਨਾਂ ਨੂੰ।
ਦੋ
ਉਹਨਾਂ ਨੇ ਕਹਿ ਦਿੱਤਾ ਗਿਆ ਵੀ ਮੈਂ ਸੀਵਰ ਵੀ ਪਵਾਉਂਗਾ ਤੇ ਮੈਂ ਗਲੀ ਵੀ ਤੁਹਾਡੀ ਜਿਹੜੀ ਹੈ ਨਵੀਂ ਬਣਾਉਂਗਾ।
ਬਹੁਤ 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 ਸ਼ੁਕਰੀਆ ਹੈਗਾ ਜੀ ਇਹਨਾਂ ਦਾ।
ਇਹੋ ਇਹ ਸਾਡੇ ਇਹੋ ਜਿਹੇ ਹੁੰਦਾ, ਇੱਕ ਪਾਣੀ ਵਾਲੀ ਪੈਪ ਪਾ ਦਿਓ ਭਾਈ, ਪਾਣੀ ਵਾਲੀ ਪੈਪ।
ਬਸ ਦੋ ਆਡੇ ਇਹੋ ਹੈਗੇ, ਇੱਕ ਪਾਣੀ ਦਾ ਤੇ ਇੱਕ ਸੀਵਰ ਦਾ, ਬਸ ਇਹੋ ਹੱਲ ਹੈਗਾ, ਹੋਰ ਕੁਝ ਨਹੀਂ।
ਕੀ ਨਾਂ ਤੇ ਕਿਹੜਾ ਇਲਾਕਾ ਤੇ ਕੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਗਲੀ ਵਾਲਿਆਂ ਨੂੰ?
ਹਾਂਜੀ, ਮੇਰਾ ਨਾਮ ਸੰਤੋਸ਼ ਹੈ ਤੇ ਬਹੁਤ ਮਤਲਬ ਕਿ ਮੁਸ਼ਕਲ ਆ ਰਹੀ ਸੀ। ਅਸੀਂ ਇੱਥੇ 5 ਨੰਬਰ ਗਲੀ 'ਚ ਰਹਿੰਦੇ।
ਕੀ ਮੁਸ਼ਕਲ ਦਾ ਸਾਹਮਣਾ ਕਰਨਾ?
ਤੇ ਸਾਡੇ ਆ ਮਤਲਬ ਕਿ ਬਹੁਤ ਜ਼ਿਆਦਾ ਗੰਦਗੀ ਸੀ, ਪਾਣੀ ਸਾਡੇ ਬੂਹੇ ਦੇ ਅੱਗੇ ਖਲੋਂਦਾ ਸੀ, ਜਿਹਨੂੰ ਕਹਿੰਦੇ ਸੀ ਉਹ ਹੱਲ ਨਹੀਂ ਕਰਦਾ। ਕਹੀਦਾ ਵੀ ਸੀ।
ਅੱਜ ਕਿਹਨਾਂ ਵੱਲੋਂ ਸਾਰਾ ਕੰਮ ਕਰਵਾਇਆ ਗਿਆ?
ਅੱਜ ਉਹਨਾਂ ਨੇ ਕਾਲੇ ਵੀਰ ਜੀ ਨੇ, ਬਹੁਤ ਧੰਨਵਾਦ ਇਹਨਾਂ ਦਾ, ਇਹਨਾਂ ਨੇ ਵਧੀਆ ਕਰਤਾ ਸਾਡੀ ਗਲੀ ਦਾ।
ਸਾਰੀ ਹੁਣ ਤੁਹਾਡੀ ਗਲੀ ਬਿਲਕੁਲ ਸਾਫ਼ ਸੁਥਰੀ ਹੋ ਗਈ ਹੈ ਜੀ।
ਹਾਂਜੀ।
ਇੱਕ ਮੁਸ਼ਕਲ ਦਾ ਰਹਿਣਾ ਕਿੰਨਾ ਕੁ ਔਖਾ ਸੀ ਜੀ?
ਬਹੁਤ ਜ਼ਿਆਦਾ ਔਖਾ ਸੀ, ਬਹੁਤ ਜ਼ਿਆਦਾ, ਮਤਲਬ ਕਿ ਮੱਛਰ ਸੀ, ਬੱਚੇ ਵੀ ਬਿਮਾਰ ਹੁੰਦੇ ਸੀ ਸਾਡੇ।
ਲਾਸਟ ਕਿੱਥੇ?
ਹਾਂਜੀ, ਤੇ ਆਪਾਂ ਕਹਿਣ ਵੀ ਜਾਂਦੇ, ਕੋਈ ਸਾਡਾ ਮਸਲਾ ਨਹੀਂ ਹੱਲ ਕਰਦਾ। ਤੇ ਵੀਰ ਜੀ ਆਏ ਕਾਲਾ ਭਾਜੀ, ਇਹਨਾਂ ਨੇ ਸਾਡਾ ਵਧੀਆ ਕੀਤਾ ਕੰਮ ਗਲੀ ਦਾ।
ਕੀ ਸਮਝਦੇ, ਛੁੱਟੀ ਵਾਲੇ ਦਿਨ ਸਰਕਾਰੀ ਕੰਮ ਛੁੱਟੀ ਵੀ ਨੇ, ਪ੍ਰਾਈਵੇਟ ਕੰਮ ਬੰਦੇ ਲਾ ਕੇ ਤੇ ਅੱਜ ਤੁਹਾਡਾ ਕੰਮ ਕਰਾਇਆ?
ਹਾਂਜੀ, ਪ੍ਰਾਈਵੇਟ ਇਹਨਾਂ ਨੇ ਬੰਦੇ ਲਾ ਕੇ ਤੇ ਇਹਨਾਂ ਨੇ ਆਪਣੇ ਜੇਬ 'ਚੋਂ ਪੈਸੇ ਲਾ ਕੇ ਫਿਰ ਇਹਨਾਂ ਨੇ ਕੰਮ ਕਰਵਾਇਆ।
ਆਪਣੇ ਜੇਬੇ ਪੈਸੇ ਲਾ ਕੇ।
ਹਾਂਜੀ।
ਹੋਰ ਅਜੇ ਤੱਕ ਕਦੀ ਇਲਾਕੇ 'ਚ ਕਿਸੇ ਨੇ ਸਾਰ ਲਿੱਤੀ?